ਮੇਰੀ ਮਾਤਾ ਜੀ ਨੇ ਮੈਂਬਰ ਨੇ ਮੌਜੂਦਾ ਤੇ ਮੈਂ ਉੱਥੇ ਕੰਮ ਕਰਾ ਰਿਹਾ ਸੀ ਬਾ ਉੱਥੋਂ ਇਹਨਾਂ ਨੇ ਕਰ ਲਿਆ ਵੀ ਸੀ ਕਹਿਣ ਨੂੰ ਵੀ ਅੱਜ ਤੱਕ ਘਾਟਾ ਆਉਂਦਾ ਕੁਝ ਵੀ ਨਹੀਂ ਸੜਕ ਟੋਟਾ ਉੱਥੇ ਰਹੀ ਜੀ ਪੁਲਿਸ ਕੰਪਲੀਟ ਕਰੀ 100 ਨੰਬਰ ਜਦੋਂ ਉੱਥੇ ਸਾਰਾ ਕੁਝ ਹੋਇਆ ਫੈਰਿੰਗ ਹੋਈ ਸਾਰਾ ਕੁਝ ਹੋਇਆ ਤਾਂ ਨੰਗੇ ਸੀ 112 ਤੇ ਕਾਲ ਕਰੀ ਪੁਲਿਸ ਆਈ ਉਹਨਾਂ ਨੇ ਸਾਰਾ ਮੌਕਾ ਦੇਖਿਆ ਸਾਰਾ ਕੁਝ ਜਾਂਚ ਕਰੀ ਉਹਨਾਂ ਨੇ ਤੇ ਐਫ ਆਰ ਆਈ ਕੱਟ ਕੇ ਛੇ ਜਾਣਾ ਬਜੀ 33 12 24 ਨੂੰ ਸਰਕਸ 112 ਤੇ ਕਾਲ ਆਈ ਸੀ ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਾਲ ਦੇ ਉੱਤੇ ਕਿ ਕੁਝ ਆਦਮੀ ਜਿਹੜੇ ਗੱਡੀਆਂ ਲੈ ਕੇ 100 ਬਜੀ ਕਰ ਰਹੇ ਆ ਪਿੰਡ 'ਚ ਮੈਂ ਸਮੀਤ ਪੁਲਿਸ ਪਾਰਟੀ ਦੇ ਉੱਤੇ ਮੌਕੇ ਤੇ ਪਹੁੰਚ ਗਿਆ ਸੀ ਵੈਰੀਫਾਈ ਕੀਤਾ ਉੱਥੇ ਮੌਕੇ ਤੇ ਜਾ ਕੇ ਠੀਕ ਹੈ ਜੀ ਉਹਦੇ ਵਿੱਚੋਂ ਦਿਲਪੀਤ ਸਿੰਘ ਸਨ ਆਫ ਹਰੀਪ ਸਿੰਘ ਜਿਸ ਨੇ ਆਪਣਾ ਬਿਆਨ ਲਿਖਾਇਆ ਜਿਹਦੇ ਬਿਆਨਾਂ ਤੇ ਅਦੀਨਤਰ ਮਕਦਮਾ ਨੰਬਰ 138 ਅਦੀੰਤਰ 109 126 324 190 193 25 27 54 ਨਾਕ थाना ਚਾਜਲੀ ਦਰਜ ਦਸਤਲ ਕੀਤਾ ਗਿਆ ਜਿਸ ਦੇ ਸੰਬੰਧੀ ਦੋਸ਼ੀ ਗੁਰਸੇਵਕ ਸਿੰਘ son of ਗੁਲਜਾਰ ਸਿੰਘ ਕਮਲਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਗੁਰ ਲਗਨਦੀਪ ਸਿੰਘ son of ਜੈਪਾਲ ਸਿੰਘ ਸੰਦੀਪ ਸਿੰਘ ਪੁੱਤਰ ਨਰਪਾਲ ਸਿੰਘ ਮਨਦੀਪ ਸਿੰਘ ਤੇ ਇਸ ਕੁਲਦੀਪ ਸਿੰਘ son of ਭਿੰਦਰ ਸਿੰਘ ਵਾਸੀਆਂ ਸਾਰੇ ਰਟੌਲ ਰੂਬੀ son of ਜਸਪਾਲ ਸਿੰਘ ਵਾਸੀ ਜਕੇਪਲ ਇਹਨਾਂ ਦੇ ਵਰਕਲੌਫ ਦਰਜ ਜਿਸ ਸਰ ਕੀਤਾ ਤੇ ਰੇੜਾਂ ਜਾਰੀ ਨੇ ਇਹਦੇ ਵਿੱਚ ਕੁਝ ਇਹ ਵੀ ਲਿਖਿਆ ਹੈ ਉਹਨਾਂ ਨੇ ਦੱਸਿਆ ਕਿ ਅਸਲਾ ਵਗੈਰਾ ਉਹਨਾਂ ਕੋਲ ਸੀਗਾ ਤੇ ਹਮਲਾ ਵਗੈਰਾ ਕੀਤਾ ਉਹ ਕਹਿੰਦਾ ਹੈ ਗੱਡੀ ਵਗੈਰਾ ਭੰਨੀ ਜਾਂਦੀ ਹੈ ਗੱਡੀ ਭੰਨਣ ਵਾਲੀ ਜਿਹੜੀ ਖਬਰ ਹੈ ਉਹ ਤਾਂ ਠੀਕ ਹੈ ਅਸਲੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਜੇ ਅਸੀਂ ਵੀ ਸੂਰਤ ਵਿੱਚ ਅਸੀਂ ਕਾਰਵਾਈ ਅਮਚ ਲਿਆਂਦੀ ਜਾਵੇਗੀ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਈ ਹੈ ਜੀ ਸੀਸੀਟੀਵੀ ਫੁਟੇਜ ਜਿਹੜੀ ਮੌਕੇ ਤੇ ਲਈ ਗਈ ਹੈ ਜ ਜਿਹਦੇ ਵਿੱਚੋਂ ਗੱਡੀਆਂ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੇ ਗੁਰਸੇਵਿਕ ਸਿੰਘ ਨੇ ਜੀ ਇਹਦਾ ਪਿੰਡ ਵਿੱਚ ਕੀ ਆਉਂਦਾ ਹੈ ਜੀ ਗੁਰਸੇਵਿਕ ਸਿੰਘ ਦਾ ਜ ਉੱਚ ਅਧਿਕਾਰੀਆਂ ਦੇ ਧਿਆਨ ਚ ਤੁਸੀਂ ਲਿਆਤਾ ਜੀ ਸਾਰਾ ਮੈਟਰ ਉਹ ਸਾਰੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਕੇ ਹੋਇਆ ਸਰਕਲ ਕਾਰਵਾਈ ਕਿਸ ਤਰ੍ਹਾਂ ਦੀ ਕਰ ਰਹੇ ਹੋ ਜੇ ਕੋਈ ਬੰਦੇ ਦੇ ਰੈਸਟ ਜਾਂ ਗੋਰੀਟਾ ਵੇਰਾ ਵਿਰੋਧੀ ਵਸਤੇ ਕਾਰਵਾਈ ਜਾਰੀ ਹੈ ਜੀ ਰੇਡਾਂ ਕਰ ਰਹੇ ਚੱਲੇਗਾ ਕਿੰਨੇ ਦਿਨ ਜਲਦੀ ਕਾਬੂ ਕੀਤੀ ਜਾਣਗੀ ਦੇ ਪ੍ਰੈਸ ਲਈ ਰੈਟਰੋਲ ਦਾ ਰਹਿਣ ਵਾਲਾ ਜੀ ਮੈਂ ਕਿਹ ਕੀ ਘਟਨਾ ਵਾਪਰੀ ਹੈ ਘਟਨਾ ਘਟਰਾਜੀ ਪਿਛਲੇ ਦਿਨੀ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਹੀ ਉਹਨਾਂ ਨੇ ਤੇ ਗੱਡੀਆਂ ਭਰ ਕੇ ਆਏ 12 13 ਗੱਡੀਆਂ ਦਾ ਕੈਮਰਾ ਚ ਵੀ ਆਈਆਂ ਜੀ ਉਹਨਾਂ ਦੇ ਵਿੱਚ ਅਸਲਾ ਤੇ ਜਥ ਹਥਿਆਰ ਮੈਂ ਸਮਾਨ ਲੈਣ ਜਾ ਰਿਹਾ ਸੀ ਦੁਕਾਨ ਤੇ ਤੇ ਆਏ ਉੱਥੇ ਉਹਨਾਂ ਨੇ ਮੇਰੀ ਗੱਡੀ ਸਾਰੀ ਪੰਨਤੀ ਉਹਨਾਂ ਨੇ ਅਸਲੇ ਨਾਲ ਸਿੱਧੇ ਮੇਰੇ ਫੇਰ ਮਾਰੇ ਗੱਡੀ ਸਾਰੀ ਫੁੱਟ ਗਈ ਬਸ ਗੱਡੀ ਨੰਗਣ ਦੀ ਕੋਈ ਵੀ ਨਹੀਂ ਮਸਾ ਗੱਡੀ ਨਿਕਲੀ ਉਥੋਂ ਗੱਡੀ ਗੱਡੀ ਚ ਕਿੰਨੇ ਜਣੇ ਸੀ ਕਿਹੜੀ ਗੱਡੀ ਸੀ ਗੱਡੀ ਸੈਟਲ ਕੋਰਸ ਸੀ ਆਪਦੀ ਗੱਡੀ ਹੈ ਜੀ ਚਾਰ ਜਣੇ ਸੀ ਜੀ ਬੱਚੀ ਇਹ ਉਹਨਾਂ ਨੇ ਆ ਕੇ ਬਸ ਸਾਰੀ ਗੱਡੀਆਂ ਘੇਰ ਕੇ ਵਾਲੇ ਵਾਲੇ ਲਾ ਕੇ ਗੱਡੀ ਸੀ ਮਸਾ ਗੱਡੀਆਂ ਵਿੱਚੋਂ ਫੁੱਟ ਗਈ ਸਾਡੀ ਗੱਡੀ ਸਾਰੀ ਉਹਨਾਂ ਕੋਲ ਹਥਿਆਰ ਤੇ ਬਹੁਤ ਜ਼ਿਆਦਾ ਤੇਜ਼ ਛੱਡੀ ਗੱਡੀ ਸਾਰਿਆਂ ਨੇ ਭੰਨਦੀ ਪਿਸਟਲ ਸੀ ਰਫਲਾ ਸੀ ਸਾਰਾ ਅਸਲਾ ਉੱਥੇ ਫੈਰਿੰਗ ਹੋਈ ਸਾਡੇ ਸਿੱਧੇ ਫੇਨ ਮਾਰੇ ਉਹਨਾਂ ਨੇ ਬਾਦ ਪਿੰਡ ਚ ਬਹੁਤ ਯਾਰ ਦੇ ਡੈਸਟ ਫਲਾਉਣੀ ਉਹਨਾਂ ਨੇ ਵੀ ਜਾਨੋ ਮਾਰ ਜਾਨੂ ਮਾਰਨੇ ਕੰਮ ਕਰਿਆ ਸੀ ਉਹਨਾਂ ਨੇ ਵੀ ਮਾਰਾਂਗੇ ਅੱਜ ਪਤਾ ਨਹੀਂ ਕਿਉਂ ਮਾਰਨਾ ਚਾਹੁੰਦੇ ਨੇ ਮੈਨੂੰ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਹੇ ਨੇ ਤੁਹਾਡੇ ਨਾਲ ਮੈਂ ਯਾਰ ਵੇਲੀ ਸੀ ਜੀ ਮੇਰੇ ਦੋਸਤ ਚਾਰ ਜਣੇ ਗੱਡੀ ਦੇ ਵਿੱਚ ਬਟ ਪੂਆ ਦਾ ਮੁੰਡਾ ਆਇਆ ਸੀ ਜੀ ਉਹਨਾਂ ਦੇ ਬਰਥਡੇ ਸੀ ਉਹ ਕੇਕ ਕੱਟਣਾ ਆਇਆ ਸੀ ਉੱਥੇ ਸਮਾਨ ਲੈਣ ਲੱਗ ਰਹੇ ਸੀ ਦੁਕਾਨ ਤੇ ਇਹਦੇ ਵਿੱਚ ਜਿਹੜੇ ਪਿੰਡ ਦੇ ਬੰਦੇ ਨੇ ਹਮਲਾ ਕੀਤਾ ਤੁਸੀਂ ਦੱਸੋ ਕਿਹਨੇ ਕਿਹੜੇ ਬੰਦੇ ਨੇ ਉੱਚ ਜੀ ਮੌਜੂਦਾ 6 ਜਣੇ ਤਾਂ ਪਛਾਣ ਚ ਆ ਗਏ ਬਾਕੀ ਹੁਣ 7 ਨਹੀਂ 36 ਬੰਦੇ ਪਾਏ ਹੋਣੇ ਹੁਣ 7 ਤੇ 12 ਗੱਡੀਆਂ ਸੀ ਜਿਹੜੇ ਕੈਮਰੇ ਦੇ ਵਿੱਚ ਆ ਗਈਆਂ ਸਾਡੇ ਪਿੰਡ ਦੇ ਵੀ ਕਬਲਜੀਤ ਸਿੰਘ ਮੇਰ ਨੇ ਜਿਨ੍ਹਾਂ ਨੇ ਸਾਡੇ ਤੇ ਫਾਇਰਿੰਗ ਕੀਤੀ ਇੱਕ ਲਗਨ ਗੁਰ ਲਗਨ ਗੁਰ ਸੇਵਕਾ ਸਰਪੰਚ ਆ ਜੋ ਕਿ ਹੁਣ ਪਿੰਡ ਦਾ ਉਹਦੀ ਸਾਰਾ ਸ਼ਹਿ ਤੇ ਕੰਮ ਹੋ ਰਿਹਾ ਜੀ ਇਹ ਮੌਜੂਦਾ ਸਰਪੰਚ ਹੈ ਜੀ ਉਹ ਘਰ ਵਾਲੀ ਸਰਪੰਚੀ ਆ ਸਾਰਾ ਕੁਝ ਉਹ ਕਰਾ ਲਿਆ ਜੀ ਉਹ ਪਾਰਟੀ ਦਾ ਸੋ ਉਹ ਪਾਰਟੀ ਕਾਂਗਰਸ ਨਾਲ ਸੰਬੰਧ ਹੈ ਸੀ ਆ ਆਦਮੀ ਨਾਲ ਸੰਬੰਧ ਰੱਖਦੇ ਇੱਕ ਕਾਰਨ ਦਾ ਕੀ ਕਪਾ ਲੱਗਿਆ ਵੀ ਕਾਰਨ ਕੀ ਹੋਇਆ ਉਹਨਿੰਦਾ ਜਿਹੜੀ ਜਾਣ ਲੈ ਬਾਮ ਨਾਲ ਕਰਿਆ ਕਾਰਨ ਹਲੇ ਕੋਈ ਛੋਟਾ ਮੋਟਾ ਤੁੰਦੂ ਮੈਂ ਹੋਈ ਸੀ ਜੀ ਅਸੀਂ ਧਰਨੇ ਤੇ ਜਾ ਰਹੇ ਸੀ ਅਸੀਂ ਟਰੈਕਟਰ ਆਪਦਾ ਲੈ ਕੇ ਜਾ ਰਹੇ ਸੀ ਆਪਦਾ ਲੈ ਕੇ ਜਾ ਰਹੇ ਸੀ ਰਸਤੇ 'ਚ ਸਾਡੇ ਨਾਲ ਲੱਗੇ ਕਰਨ ਕਿਦੇ ਟਰੈਕਟਰ ਮੂਰੇ ਕਰ ਦੇ ਲੈ ਕਿਤੇ ਪਿੱਛੇ ਕਰ ਲਿਆ ਰਨਜਸ ਪ੍ਰਾਨ ਰਨਜਸ ਕੁਛ ਨਹੀਂ ਵੀ ਅਸੀਂ ਸੜਕ ਬਣ ਰਹੀ ਹੈ ਸਾਡੇ ਪਿੰਡ ਰਟੋਲਾ ਤੋਂ ਧਨੋਲੀ ਕਲਾਂ ਨੂੰ ਜੋ ਕਿ ਇਹਨਾਂ ਨੇ ਘਰ ਪਾਇਆ ਹੋਇਆ ਹੈ ਪਹੇ ਦੇ ਉੱਤੇ ਅਸੀਂ ਉਹ ਪਹਾੜ ਕਢਾਇਆ ਸੀ ਸਾਰਾ ਬਸ ਉੱਥੇ ਸੀ ਇਹਨਾਂ ਨੂੰ ਇਹ ਕਹਿੰਦਾ ਸੀ ਵੀ ਆਪਦੇ ਬਿਲਡਿੰਗ ਢਾਓ ਤੇ ਸੜਕ ਆਪਣੀ ਬਣ ਜੂ ਵੀ ਹੁਣ ਤਾਂ ਬਣ ਰਹੀ ਹੈ ਆਮ ਆਦਮੀ ਸਰਕਾਰ ਸੜਕ ਬਣਾ ਰਹੀ ਹੈ ਬਸ ਉੱਥੋਂ ਮਾੜੀ-ਮੋਟੀ ਹੋ ਗਈ ਮੇਰੀ ਮਾਤਾ ਜੀ ਨੇ ਮੈਂਬਰ ਨੇ ਮੌਜੂਦਾ ਤੇ ਮੈਂ ਉੱਥੇ ਕੰਮ ਕਰਾ ਰਿਆ ਸੀ ਬਸ ਉੱਥੋਂ ਇਹਨਾਂ ਨੇ ਕਰ ਲਿਆ ਵੀ ਅਸੀਂ ਕਹਿਣ ਨੂੰ ਵੀ ਆਪਦੇ ਘਟਾ ਆਪਦਾ ਕੁਝ ਵੀ ਨਹੀਂ ਸੜਕ ਟੋਟਾ ਉੱਥੇ ਦੇ ਜੂ ਪੁਲਿਸ ਕੰਪਲੀਟ ਕਰੀ 100 ਨੰਬਰ ਜਦੋਂ ਉੱਥੇ ਸਾਰਾ ਕੁਝ ਹੋਇਆ ਫੈਰਿੰਗ ਹੋਈ ਸਾਰਾ ਕੁਝ ਇਸ ਤਰ੍ਹਾਂ ਲੰਗੇ ਸੀ 112 ਤੇ ਕਾਲ ਕਰੀ ਪੁਲਿਸ ਆਈ ਉਹਨਾਂ ਨੇ ਸਾਰਾ ਮੌਕਾ ਦੇਖਿਆ ਸਾਰਾ ਕੁਝ ਜਾਂਚ ਕਰੀ ਉਹਨਾਂ ਨੇ ਤੇ ਐਫਆਰਆਈ ਕੱਟ ਗਈ 6 ਜਾਨਾਂ ਦੀ ਕਿ ਮੌਕਾ ਹੋਇਆ ਹੋਰ ਮੰਗਿਆ ਹੈ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਵੀ ਮੈਨੂੰ ਜਾਨ ਬਾਹਰ ਦਿੱਤਾ ਸੀ ਬਸ ਇੱਕ ਵੀ ਮੁਸ਼ਕਲ ਨਾਲ ਜਾਨ ਪਹੁੰਚਾ ਕੇ ਲੰਗੇ ਸਾਡੇ ਕੋਲ ਗੱਡੀ ਸੀ ਤਾਂ ਲੰਗੇ ਨਹੀਂ ਨੰਗਰ ਦੀ ਕੋਈ ਕਸਮ ਨਹੀਂ ਛੱਡੀ ਉਹਨਾਂ ਨੇ ਇਹਦੀ ਸੂਰਤ ਕੋਈ ਹੋਰ ਹੈਗੀ ਹਾਂ ਸਾਰੇ ਸੀਸੀਟੀਵੀ ਵਿੱਚ ਕੈਦਲੇ ਸਾਰੇ ਬੁਰਖ ਸਭ ਕੁਝ ਹੈ ਉਹਦੇ ਵਿੱਚ ਕੈਦ ਕਰਿਆ ਹੋਇਆ ਉਸ ਕਾਰਵਾਈ ਕਰੀਏ ਉਸ ਕਾਰਵਾਈ ਕਰ ਰਹੀ ਆ ਵੀ ਸੌਤੇ ਪਰ ਮੈਂ ਇੱਕ ਚਾਹਣਾ ਵੀ ਹੋਰ ਜਿਆਦਾ ਜਿੰਨੀ ਹੋ ਸਕਦਾ ਵੀ ਉਹਨਾਂ ਨੂੰ ਜਿਆਦਾ ਉਹਨੂੰ ਪੇਸ਼ ਕੀਤਾ ਜਾਣਾ ਤੇ ਉਹਨਾਂ ਨੂੰ ਜਲਦੀ ਜਿੱਦੋ ਜਲਦੀ ਫੜਨਾ ਇਹ ਗੱਡੀਆਂ ਦੀ ਜਾਂਚ ਕਰਨ 12 ਗੱਡੀਆਂ ਸੀ ਉਹਨਾਂ ਦੀ ਜਾਂਚ ਕਰਨ ਤੋਂ ਤੇ ਗੱਡੀਆਂ ਨੂੰ ਫੜਨ ਤੋਂ ਤੇ ਜਿਹੜੇ ਭੱਜੇ ਹੋਏ ਨੇ ਬੰਦੇ ਉਹਨਾਂ ਸਾਰਿਆਂ ਨੂੰ ਆਬਦ ਕਰਨਾ ਤੇ ਜਿਹੜਾ ਉਹਨਾਂ ਨਾਲ ਵੀ ਅਸਲਾ ਸੀ ਉਹਨਾਂ ਦੀ ਜਾਂਚ ਕੀਤੀ ਜਾਵੇ ਨਜਾਇਜ਼ ਅਸਲਾ ਸੀ ਉਹਨਾਂ ਲਈ ਬਹੁਤ ਜਿਆਦਾ ਉਹਨਾਂ ਦੀ ਜਾਂਚ ਕੀਤੀ ਜਾਵੇ ਤੇ ਉਹਨਾਂ ਨੂੰ ਜਮਾ ਕੀਤਾ ਜਾਵੇ ਤੇ ਬਾਕੀ ਪੁਲਿਸ ਤੋਂ ਹੀ ਮੰਗ ਕਰਦੇ ਆਂ ਵੀ ਜਲਦੀ ਤੋਂ ਜਲਦੀ ਹਸਲਾ ਜੋ ਵੀ ਇਹਨਾਂ ਨੂੰ ਬਰਾਮਦ ਕੀਤਾ ਜਾਵੇ ਗੱਡੀਆਂ ਬਰਾਮਦ ਕੀਤੀਆਂ ਜਨਵਾਰ 12 ਦੀਆਂ 12 ਮੇਰਾ ਨਾਮ ਕੁਸ਼ਪ੍ਰੀ ਸਿੰਘ ਹੈ ਜੀ ਤੇ ਜਿਹੜੀ ਘਟਨਾ ਹੋ ਗਿਆ ਟੋਲਾ ਦੇ ਵਿੱਚ ਗੱਡੀਆਂ ਦੀ ਸੀਸੀਟੀਵੀ ਕਵਰਿੰਗ ਲੱਗ ਰਹੀ ਹੈ ਕੀ ਕਾਰਨ ਹੋਇਆ ਤੇ ਨਾਲ ਸੀਗੇ ਤੁਸੀਂ ਹਾਂਜੀ ਮੈਂ ਨਾਲ ਸੀਗਾ ਮੇਰੀ ਭੂਆ ਜੀ ਦਾ ਬੇਟਾ ਆਇਆ ਹੋਇਆ ਸੀ ਉਹਨਾਂ ਦਾ ਬਰਥਡੇ ਸੀ ਸੀ ਕੇ ਕੱਟਣਾ ਜਾ ਰਹੇ ਸੀ ਮਤਲਬ ਕਿ ਸਵਾਲ ਲੈ ਰਹੇ ਸੀ ਦੁਕਾਨ ਤੋਂ ਉਹਨਾਂ ਨੇ ਬਹੁਤ ਜ਼ਿਆਦਾ ਵੀ ਇੱਕ ਤਰ੍ਹਾਂ ਜੇ ਮੈਂ ਆਪਾਂ ਕਹਿ ਦਿਆਂਗੇ ਆਵਾਜ਼ ਫਲਾਇਆ ਗੈਂਗਸਟਰੀ ਉਹਨਾਂ ਨੇ ਫੈਰ ਕੱਢੇ ਬੇਵਜੂਦੇ ਮੰਨ ਕੇ ਚੱਲੋ ਜੀ ਉੱਧੇ ਸਾਡੇ ਕੋਲੇ ਗੱਡੀ ਨਾ ਹੁੰਦੀ ਚਲੋ ਇਹ ਤਾਂ ਪਰਮਾਤਮਾ ਦੀ ਮਿਹਰ ਸੀ ਅਸੀਂ ਲੰਘ ਗਏ ਉੱਥੋਂ ਪਰ ਨੰਗਣ ਦਾ ਕੋਈ ਚਾਂਸ ਨਹੀਂ ਸੀ 15 ਗੱਡੀਆਂ ਦੇ ਵਿੱਚੋਂ ਇੱਕ ਗੱਡੀ ਨੰਗਣੀ ਬਹੁਤ ਜ਼ਿਆਦਾ ਮੁਸ਼ਕਲ ਹੈ ਜੀ ਤੁਸੀਂ ਆਪ ਸਮਝ ਸਕਦੇ ਹੋ ਤੇ ਸਾਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਉਹਨਾਂ ਨੇ ਮੰਨ ਕੇ ਜਦੋਂ ਤੁਸੀਂ ਪਿੰਡ ਜੇ ਆ ਕੇ ਹੀ ਪਤਾ ਕਰ ਸਕਦੇ ਹੋ ਬਹੁਤ ਜ਼ਿਆਦਾ ਫੈਰੀਂ ਹੋਈ ਹੈ ਤੇ ਇਹ ਹੋਣਾ ਨਹੀਂ ਚਾਹੀਦਾ ਸੀ ਜੀ ਮਤਲਬ ਕਿ ਉਹਦਾ ਬੈਰ ਸੀਗਾ ਕੋਈ ਵੀ ਸੀਗਾ ਮੰਨ ਕੇ ਚਲੋ ਬਿਨ ਮਤਲਬ ਤੋਂ ਫੈਰ ਮਾਰ ਕੇ ਗਏ ਨਹੀਂ ਜੇ ਉਹਨਾਂ ਉੱਥੇ ਕੋਈ ਵੀ ਮਰ ਜਾਦਾ ਸਾਡੇ ਚੋਂ ਤਾਂ ਕੌਣ ਜ਼ਿੰਮੇਵਾਰ ਸੀ ਉਹਦਾ ਹੁਣ ਮੇਰੀ ਇਹੀ ਬੇਨਤੀ ਮਤਲਬ ਕਿ ਜਲਦੀ ਤੋਂ ਜਲਦੀ ਉਹ ਬੰਦੇ ਸਾਰੇ ਕਾਬੂ ਕੀਤੇ ਜਾਣ ਨਾਇਆਸਲਾ ਬਰਾਂਤ ਕੀਤਾ ਜਾਵੇ ਨਜਾਇਜ਼ ਹਸਲਾ ਸੀ ਉਹਨਾਂ ਕੋਲੇ 12 ਗੱਡੀਆਂ ਸੀ 12 ਦੀਆਂ 12 ਥਾਣੇ 'ਚ ਖੜੀਆਂ ਹੋਣੀਆਂ ਚਾਹੀਦੀਆਂ ਨੇ ਸਾਡੀ ਇਹੀ ਬੇਨਤੀ ਹੈ ਸਰਕਾਰ ਨੂੰ ਪਿੰਡ ਦੇ ਬਹੁਤ ਬੁਰਾ ਮਾਹੌਲ ਹੈ ਜੀ ਇਸ ਟਾਈਮ ਵੀ ਤੁਸੀਂ ਜਾ ਕੇ ਦੇਖ ਲੋ ਜੀ ਬਹੁਤ ਜਿਆਦਾ ਗੰਦਾ ਮਾਹੌਲ ਬਣ ਰਿਹਾ ਪਿੰਡ ਦੇ ਵਿੱਚੋਂ ਡਰਦੇ ਹੁਣ ਜਵਾਖਾਂ ਨੂੰ ਬਾਹਰ ਨਹੀਂ ਕੱਢਦੇ ਹੈਗੇ ਜਿਹੜਾ ਹਿਸਾਬ ਨਾਲ ਉਹਦੇ ਜਿਹੜਾ ਕੁਝ ਹੋਇਆ ਉਸ ਦਿਨ ਕੋਈ ਜਵਾਖ ਦੁੱਧ ਪਾਉਣ ਜਾ ਰਿਹਾ ਸੀ ਸੀਸੀ ਕੈਮਰੇ ਦੇਖਿਆ ਉਹ ਵਾਪਸ ਮੁੜਿਆ ਉਹ ਦੁੱਧ ਡੋਲ ਗਿਆ ਉੱਥੇ ਸਾਰਾ ਬਹੁਤ ਜਿਆਦਾ ਮਤਲਬ ਕਿ ਹਤਿਆਚਾਰ ਹੋ ਗਿਆਗਾ ਸਾਡੀ ਵੀਡੀਓ ਕੋਈ ਨਹੀਂ ਹੈ ਸਾਰੇ ਹਾਂਜੀ ਹਾਂਜੀ ਸਾਰੀਆਂ ਸੀਸੀਟੀਵੀ ਦੇ ਵਿੱਚ ਇਸ ਟਾਈਮ ਮੌਜੂਦ ਨੇ ਜੀ ਸਾਰੇ ਪ੍ਰੂਫ ਉਹ ਬੰਦੇ ਫਰਾਰ ਹੋ ਗਏ ਸਾਰੇ ਸਾਰੇ ਬੰਦੇ ਫਰਾਰ ਨਹੀਂ ਇੱਕ ਵੀ ਬੰਦਾ ਨਹੀਂ ਉਹ ਮਤਲਬ ਕਿ ਫੜੇ ਬਾਲੇ ਸ਼ਿਆਸਤ ਮਤਲਬ ਕਿ ਬਾਲੇ ਛਾਤਰ ਬੰਦੇ ਨਹੀਂ ਸ਼ਿਆਸਤੀ ਬੰਦੇ ਨਹੀਂ ਪਿੰਡ ਦੇ ਵਿੱਚ ਨਹੀਂ ਕੋਈ ਬੰਦਾ ਆਇਆ ਕੋਈ ਕਿੱਥੇ ਹੈ ਕੋਈ ਕਿੱਥੇ ਹੈ ਕੋਈ ਕਿਤੇ ਜਾ ਕੇ ਲਾਈਵ ਵੀ ਹੋ ਰਹੀ ਇਹ ਸਾਰੇ ਰਹਿਣ ਵਾਲੇ ਕੋਈ ਰ ਟੋਲਾ ਦੇ ਨਹੀਂ ਜਿੰਨੇ ਹਲੇ ਤੱਕ ਪਰਹਚਾਨ ਚਾਏ ਨੇ ਤਿੰਨ ਚਾਰ ਟੋਲਾ ਦੇ ਨੇ ਬਾਕੀ ਇਧਰਲੇ ਉਧਰਲੇ ਪਿੰਡਾਂ ਦੇ ਨੇ ਤੇ ਚਲ ਕੋਈ ਨਾਮਵਰ ਬੰਦੇ ਵੀ ਹੈਗੇ ਨਹੀਂ ਜਿਨ੍ਹਾਂ ਦਾ ਨਾਮ ਕੋਈ ਮਸ਼ਹੂਰ ਹੋਵੇ ਨਾਮਵਰ ਤਾਂ ਹੈਗੇ ਹੀ ਕਮਲਜੀਤ ਪਿੰਡ ਚ ਉਹ ਉਹੀ ਜਿਆਦਾ ਮੜਾਇਆ ਉਹ ਕਰ ਰਹੀ ਹੈ ਉਹੀ ਜਿਆਦਾ ਅਤਿਆਚਾਰ ਫੈਲਾ ਰਿਆ ਤੇ ਉਹ ਮਤਲਬ ਕਿ ਸ਼ਹਿ ਆ ਉਹਨੂੰ ਸਰਪੰਚ ਦੀ ਸ਼ਹਿ ਹੋ ਗਈ ਉਹਨਾਂ ਦੀ ਸਰਪੰਚੀ ਹੋ ਗਈ ਤਾਂ ਕਰਕੇ ਉਹ ਫੁੱਲ ਮਤਲਬ ਕਿ ਸਾਡੇ ਤੋਂ ਉੱਤੇ ਕੋਈ ਹੈ ਹੀ ਨਹੀਂ ਉਹ ਆ ਗੱਲ ਕਹਿ ਰਹੇ ਨੇ ਸਰਪੰਚ ਗੁਰਸੇਵਕ ਸਿੰਘ ਹੈ ਈਰਪੋਲਾ ਦਾ ਹਾਂਜੀ ਉਹ ਜਿਆਦਾਤਰ ਕਾਂਗਰਸ ਨਾਲ ਸੰਬੰਧ ਰੱਖਦੇ ਨੇ ਇਹ ਮਜੂਦ ਸੀ ਹਾਂਜੀ ਮੌਜੂਦ ਸੀਗੇ ਜਿੱਥੇ ਤੱਕ ਪਛਾਣ ਆਈਏਗੀ ਆਸਲਾ ਵੀ ਇਹਨਾਂ ਦਾ ਤੀਗਾ ਇਹ ਸੁਣਿਆ ਜਾ ਰਿਹਾ ਵੀ ਮਤਲਬ ਕਿ ਕੈਮਰਾ ਦੇ ਵਿੱਚ ਚਾਰਿਆ ਸਾਰਾ ਕੁਝ ਜੀ ਸਾੜੀ ਦਾ ਇਹੀ ਮੰਗਾਈ ਵੀ ਜਲਦੀ ਤੋਂ ਜਲਦੀ 12 ਦੀਆਂ 12 ਗੱਡੀਆਂ ਨਜਾਇਜ਼ ਆਸਲਾ ਤੇ ਇਹ 6 ਬੰਦੇ ਦੀ ਜਿਹੜੀ ਪਛਾਣ ਹੈ ਇਹ ਜਲਦੀ ਤੋਂ ਜਲਦੀ ਚੱਕੇ ਜਾਣ ਹਾਂਜੀ ਪੁਲਿਸ ਕਰ ਰਹੀ ਆ ਆਪਣੀ ਕਾਰਵਾਈ ਪਰ ਇਹ ਬੰਦੇ ਦਿਮਾਗ ਦੇ ਬਹੁਤ ਸ਼ਾਤਰ ਨੇ ਪੁਲਿਸ ਨੂੰ ਵੀ ਮਤਲਬ ਕਿ ਅੱਖਾਂ 'ਚ ਰੇਤ ਪਾ ਕੇ ਭੱਜ ਜਾਂਦੇ ਨੇ ਪੁਲਿਸ ਦੀ ਵੀ